ਗੁਰਮੀਤ ਸਿੰਘ ਜੀ, ਜਿਹਦੀ ਡੈੱਡ ਬੋਡੀ ਮਿਲੀ ਹੈ, ਕੀ ਲੱਗਦਾ ਸੀ ਤੁਹਾਡਾ?
ਇਹ ਚਾਚੇ ਦਾ ਪੁੱਤ ਸੀ।
ਕਿੱਥੋਂ ਮਿਲੀ ਹੈ ਤੇ ਕੀ ਗੱਲਬਾਤ ਹੋਈ ਸੀ ਪਹਿਲਾਂ ਸਾਰੀ?
ਇਹ ਲੰਮੀ ਵਾਲੇ ਪੁਲ ਤੋਂ ਕੱਢੇ ਗਏ ਗਾ। ਤਰੀ ਜਾਂਦੀ ਸੁਬਾਹ ਦੀ ਸੀ।
ਤੇ ਪਹਿਲਾਂ ਕੀ ਗੱਲਬਾਤ ਹੋਈ ਤੇ ਕਦੋਂ ਹੋਈ ਸੀ?
ਇਹ 30 ਤਰੀਕ ਸ਼ਾਮ ਨੂੰ ਪਰੇਸ਼ਾਨੀ ਸੀ ਦਿਮਾਗ 'ਤੇ, ਮਤਲਬ ਕੋਈ ਵਿਆਹ ਦੇ ਕੱਪੜੇ ਲੈਣ ਚੱਲੇ ਸੀਗੇ। ਦਿਮਾਗ ਤੇ ਕੋਈ ਪਰੇਸ਼ਾਨੀ ਰੱਖਦੇ ਸੀ, ਸਮਝ ਹੀ ਨਹੀਂ ਸੀ ਕੀ ਗੱਲ ਆ ਬਸ। ਦੂਸਰਾ ਮੁੰਡਾ ਬਚਾਉਂਦਾ ਡਿੱਗ ਪਿਆ ਨਾਲ।
ਦੂਸਰੇ ਦੀ ਡੈੱਡ ਬੋਡੀ ਮਿਲ ਗਈ?
ਨਹੀਂ, ਅਜੇ ਤੱਕ ਨਹੀਂ ਮਿਲੀ ਕੋਈ।
ਅੱਜ ਕੀ ਕਾਰਵਾਈ ਕਰ ਰਹੇ ਹੋ?
ਇੱਥੇ ਲੈ ਕੇ ਆਏ ਹਸਪੀਟਲ 'ਚ। ਹੁਣ ਅੱਗੇ ਪ੍ਰਸ਼ਾਸਨ ਨੂੰ ਪਤਾ ਜੀ, ਅੱਗੇ ਪ੍ਰਸ਼ਾਸਨ ਨੂੰ ਪਤਾ ਕੀ ਕਰਨਗੇ।
ਪੋਸਟਮਾਰਟਮ ਵਗੈਰਾ ਕਰਾਉਣਾ ਹੈ?
ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ, ਪੰਚਾਇਤ ਮੈਂਬਰ ਹੈ।
ਪਿੰਡ ਦੀ ਪੰਚਾਇਤ ਮੈਂਬਰ।
ਹਾਂਜੀ।
ਸਰ, ਕੀ ਮਸਲਾ ਹੋਇਆ ਜਿਹੜੀ ਨਹਿਰ ਦੇ ਵਿੱਚ ਆਪਾਂ ਨੂੰ ਇੱਕ ਲਾਸ਼ ਲੱਭੀ ਹੈ?
ਇਹ ਪਹਿਲਾਂ ਸਰਪੰਚ ਸਾਹਿਬ ਵੀ ਦੱਸ ਕੇ ਗਏ ਆ ਤੇ ਬੱਚੇ ਦੇ ਦਿਮਾਗੀ ਟੈਨਸ਼ਨ ਸੀਗੀ ਤੇ ਵਿਆਹ ਦੇ ਕੱਪੜੇ ਲੈਣ ਜਾਂਦੇ ਸੀ, ਉਸ ਕਰਕੇ ਤੇ ਉੱਥੇ ਆ ਕੇ ਜੋ ਛਾਲ ਮਾਰੀ, ਦੂਜਾ ਬੱਚਾ ਬਚਾਉਂਦਾ ਸੀਗਾ ਨਾਲ ਤੇ ਨਾਲ ਹੀ ਉਹ ਡਿੱਗ ਪਿਆ ਨਹਿਰ ਦੇ ਵਿੱਚ।
ਜੀ, ਕਿੰਨੀ ਤਰੀਕ ਦੀ ਹੈ?
ਇਹ 30 ਤਰੀਕ ਦੀ ਹੈ, ਸ਼ਾਮ 4 ਕੁ ਦਾ ਟਾਈਮ ਸੀਗਾ ਮੇਰੇ।
ਕਿਹੜੀ ਨਹਿਰ ਦੇ ਵਿੱਚ ਇਹਨਾਂ ਨੇ ਛਾਲ ਮਾਰੀ ਸੀ?
ਇਹ ਰਾਜਸਥਾਨ ਫੀਡਰ ਦੇ ਵਿੱਚ ਜੀ।
ਅੱਛਾ। ਸਰ, ਜਿਹੜੀ ਇਹ ਬੋਡੀ ਲੱਭੀ ਹੈ ਤੁਹਾਨੂੰ ਲੰਬੀ ਨਹਿਰ ਦੇ ਉੱਤੋਂ, ਕੀ ਮਸਲਾ ਕੀ ਹੈ?
ਇਹ ਮਸਲਾ 30 ਤਰੀਕ ਦੀ ਸ਼ਾਮ ਨੂੰ 4:30 ਵਜੇ ਜੀ, ਇਹ ਮੁੰਡੇ ਦੀ ਦਿਮਾਗੀ ਟੈਨਸ਼ਨ ਹੋਣ ਕਰਕੇ ਨੇ ਨਹਿਰ 'ਚ ਛਾਲ ਮਾਰਤੀ ਸੀ ਜੀ। ਉਸ ਦਿਨ ਤੋਂ ਅਸੀਂ ਭਾਲ ਸਾਡੇ ਪਿੰਡ ਦੀ ਸਾਰੇ ਦੇ ਨਗਰ ਦੀ ਤੇ ਸਹਿਯੋਗ ਨਾਲ ਭਾਲ ਸ਼ੁਰੂ ਸੀਗੀ ਸਾਡੀ ਜੀ। ਇਹ ਘਰ ਅੱਜ ਸਵੇਰ ਬਸ ਇੱਕ ਘੰਟਾ ਪਹਿਲਾਂ ਜਦੋਂ ਲਾਸ਼ ਪਿੱਛੇ ਤੋਂ ਨਿਕਲੀ ਹੈ ਤੇ ਇੱਥੇ ਆ ਕੇ ਅਸੀਂ ਮੁੰਡੇ ਨੂੰ ਰੋਕੀ ਹੈ ਜੀ।
ਤੁਸੀਂ ਕਿਹੜੇ ਪਿੰਡ ਤੋਂ ਰਹਿਣਾ, ਕੀ ਨਾਮ ਹੈ, ਕੀ ਤੁਹਾਡਾ ਡੈਫੀਨੇਸ਼ਨ ਕੀ ਹੈ?
ਮੈਂ ਵਜ਼ੀਰ ਸਿੰਘ ਸਰਪੰਚ ਲੋਂਡੇ ਵਾਲਾ ਪਿੰਡ ਹੈ ਜੀ, ਤੇ ਇਹ ਸਾਡੇ ਇਸੀ ਪਰਿਵਾਰ ਨਾਲ ਸੰਬੰਧਿਤ ਰੱਖਦੇ ਮੁੰਡੇ ਦੋਨੇ, ਤੇ ਇਹਦੇ ਭਾਈ ਦੀ ਮੈਰਿਜ ਸੀਗੀ ਜੀ, ਕੱਪੜੇ ਲੈਣ ਲਈ ਜਾ ਰਹੇ ਸੀ ਗਿੱਦੜਬਾਹਾ ਜੀ।
ਆਖਿਰ ਕੋਈ ਲੈਣ ਦੇਣ ਦੀ ਕੋਈ ਟੈਨਸ਼ਨ ਰਹਿੰਦੀ ਸੀ?
ਨਹੀਂ, ਕੋਈ ਟੈਨਸ਼ਨ ਸੀ ਨਹੀਂ ਸੀ, ਵੈਸੇ ਦਿਮਾਗੀ ਟੈਨਸ਼ਨ ਸੀ, ਇਹਦੀ ਦਵਾਈ ਬੂਟੀ ਚੱਲਦੀ ਸੀ ਜੀ।
ਕਿੰਨੀ ਕੁ ਉਮਰ ਸੀ?
ਇਹ ਉਮਰ ਇਹਦੀ ਜਿਹੜੇ 30 ਕੁ ਸਾਲ ਦੇ, 28 30 ਸਾਲ ਦੀ ਉਮਰ ਸੀਗੀ ਜੀ ਲਗਭਗ ਜੀ।
ਅੱਛਾ, ਬੱਚੇ ਬੁੱਚੇ ਕਿੰਨੇ ਜੀ ਇਹਨਾਂ ਦੇ?
ਇਹਦੇ ਦੋ ਇੱਕ ਬੇਟਾ ਤੇ ਇੱਕ ਬੇਟੀ ਹੈ ਜੀ।
ਨਾਲ ਦੇ ਜਿਹੜੇ?
ਜਿਹੜਾ ਨਾਲ ਦਾ ਸੀਗਾ ਉਹ ਮੁੰਡਾ ਟੇਲਰ ਦਾ ਕੰਮ ਕਰਦਾ ਸੀਗਾ ਜੀ, ਤੇ ਉਹ ਕੁਮਾਰਾ ਸੀਗਾ ਜੀ। ਉਹਦੀ ਉਮਰ ਲਗਭਗ ਸਾਰੀ 17 18 ਸਾਲ ਦੀ, 19 ਸਾਲ ਦੀ ਉਮਰ ਸੀ ਜੀ।
ਅੱਛਾ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕਰੀ ਸੀ ਇਹਨਾਂ ਨੂੰ?
ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਕੇ ਉਹ ਛਾਲ ਮਾਰ ਗਿਆ ਜੀ ਨਾਲ।